ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਇੱਕ ਗਰੀਬ ਦਾ ਜੇ ਕਹਿ ਦਈਏ ਘਰ ਹੈ ਜਿਹੜਾ ਉਹ ਗਿਰ ਗਿਆ। ਹੋਰ ਵੀ ਬਹੁਤ ਘਰ ਗਿਰੇ ਨੇ ਪਿੰਡਾਂ 'ਚ, ਆਪਾਂ ਆਲੇ ਦੁਆਲੇ ਪਿੰਡਾਂ 'ਚ ਦੇਖਦੇ ਹਾਂ, ਕਿਤੇ ਪੰਜ, ਕਿਸੇ ਪਿੰਡ 'ਚ ਪੰਜ, ਕਿਸੇ 'ਚ 10। ਆਹ ਦੇਖ ਸਕਦੇ ਹੋ ਵੀ ਅੰਦਰ ਵੜਨ ਨੂੰ ਵੀ ਜਗ੍ਹਾ ਹੈ ਜਿਹੜੀ। ਬੱਚਿਆਂ ਨੂੰ ਬੇਨਤੀ ਕਰਦੇ ਆ, ਗੱਗੀ ਗੌਰ ਕਰ ਯਾਰ, ਇਹ 'ਚ ਵੀ ਕਿਤੇ ਇਹ ਵੀ ਨੁਕਸਾਨ ਹੋ ਜਾ। ਦੇਖੋ ਇਹ 'ਚ ਵੀ ਆ ਦੇਖੋ ਕਿੰਨਾ ਛੱਡ ਗਿਆ ਇਹ ਵੀ।
ਬਹੁਤ, ਹਾਂ, ਸਾਡੇ ਖੜਾ ਗਾ।
ਰੁਕ ਨਹੀਂ ਰਹੀ ਲਗਾਤਾਰ। ਕਾਗਜ਼ ਵਾਲਿਆਂ ਨੇ ਕਾਗਜ਼ ਦੇ ਰੇਟ ਚੱਕ ਤੇ ਤੇ ਕੁਛ ਹਿੱਸਾ ਜਿਹੜਾ ਘਰ ਦਾ ਮੂਹਰਲੇ ਪਾਸੇ ਕਮਰਾ ਤੇ ਇੱਕ ਉਹ ਢਹਿ ਗਏ ਦੋ ਚੀਜ਼ਾਂ। ਅੱਛਾ, ਇੱਧਰਲਾ ਵੀ ਡਿੱਗ ਰਿਹਾ ਹੈ। ਆਹ ਦੇਖੋ ਵੀ ਕਾਗਜ਼ ਪਾਇਆ ਹੋਇਆ ਉੱਤੇ। ਬੇਨਤੀ ਕਰਦੇ ਆ, ਗੌਰ ਕਰੋ ਯਾਰ, ਬੇਨਤੀ ਦੂਜਿਆਂ ਨੂੰ ਵੀ ਲਵੇ ਗਵਾਂਢੀਆਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਅੰਦਰ ਗੁਰਦੁਆਰਾ ਸਾਹਿਬ 'ਚ ਲੈ ਕੇ ਜਾਓ ਯਾਰ, ਜਾਂ ਤੇ ਸ਼ੈੱਡ ਕਿੱਡਾ ਬਣਿਆ ਹੋਇਆ ਉੱਥੇ ਵਗ ਜਾਓ। ਬੇਨਤੀ ਹੈ ਜੀ ਤੁਹਾਨੂੰ। ਕਈ ਵਾਰੀ ਜੇ ਆਹ ਦੇਖੋ ਨੁਕਸਾਨਿਆ ਗਿਆ, ਬੱਚੇ ਨੇ ਤੁਹਾਡੇ, ਕੁਛ ਨਹੀਂ ਹੁੰਦਾ, ਨਾਲ ਸ਼ੈੱਡ ਹੈ ਉੱਥੇ ਮੰਜੇ ਹੈਗੇ ਨੇ, ਸਾਰਾ ਕੁਛ ਹੈ ਗੁਰਦੁਆਰਾ ਸਾਹਿਬ, ਦੋ ਕਰਮਾਂ ਤੇ ਗੁਰਦੁਆਰਾ ਹੈ। ਪੈਲਸ 'ਚ ਵਗ ਜਾਓ, ਧਰਮਸ਼ਾਲਾ 'ਚ ਵਗ ਜਾਓ, ਬੱਚੇ ਨਾ ਜਾ, ਬੱਚਿਆਂ ਦਾ ਨੁਕਸਾਨ ਨਾ ਹੋਵੇ, ਬੇਨਤੀ ਹੈ ਮੇਰੀ। ਗਰੀਬ ਦਾ ਜੇ ਕਹਿ ਦਈਏ ਘਰ ਹੈ ਜਿਹੜਾ ਉਹ ਗਿਰ ਗਿਆ। ਹੋਰ ਵੀ ਬਹੁਤ ਘਰ ਗਿਰੇ ਨੇ ਪਿੰਡਾਂ 'ਚ, ਆਪਾਂ ਆਲੇ ਦੁਆਲੇ ਪਿੰਡਾਂ 'ਚ ਦੇਖਦੇ ਹਾਂ ਕਿ।